ਇਹ ਜਿਹੜਾ ਤੁਸੀਂ ਨਜ਼ਾਰਾ ਦੇਖ ਰਹੇ ਹੋ, ਇਹ ਹਿਮਾਚਲ ਭਵਨ 'ਚ ਲੱਗਾ ਹੋਇਆ ਥਾਈਲੈਂਡ ਦਾ ਟ੍ਰੇਡ ਸ਼ੋਅ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਕ ਭਾਰੀ ਰਸ਼ ਦੇਖਣ ਨੂੰ ਮਿਲ ਰਿਹਾ ਹੈ ਕਿ ਹਰ ਤਰ੍ਹਾਂ ਦੇ ਲੋਕ ਨੇ ਜਿਹੜੇ ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਦੇਖ ਰਹੇ ਹੋ ਤੁਸੀਂ, ਕਿਸ ਤਰ੍ਹਾਂ ਭੀੜ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਅ, ਸੂਬੇ ਦੀ ਜਿਹੜੀ ਜਨਤਾ ਹੈ, ਟਰਾਈ ਸਿਟੀ ਦੀ ਜਿਹੜੀ ਜਨਤਾ ਹੈ, ਉਹ ਕਿੱਦਾਂ ਅਲੱਗ-ਅਲੱਗ ਤਰ੍ਹਾਂ ਦੇ ਫਲਾਵਰਸ ਦੇਖ ਰਹੀ ਹੈ। ਥਾਈਲੈਂਡ ਤੋਂ ਆਏ ਨੇ ਫਲਾਵਰਸ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਰਸ਼ ਹੈ। ਅ, ਹਰ ਕੋਈ ਸ਼ਾਪਿੰਗ ਕਰਨਾ ਹਰ ਕਿਸੇ ਨੂੰ ਚੰਗਾ ਲੱਗਦਾ ਹੈ, ਪਰ ਜੇ ਸ਼ਾਪਿੰਗ ਥਾਈਲੈਂਡ ਤੋਂ ਸਮਾਨ ਆਇਆ ਹੋਏ ਤੇ ਸ਼ਾਇਦ ਹੀ ਕੁਛ ਇੱਕ ਵੱਖਰਾ ਨਜ਼ਾਰਾ ਹੈ। ਅ, ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਕਲਰਫੁਲ ਫਲਾਵਰਸ ਨੇ ਜਿਹੜੇ ਤੁਹਾਡੇ ਘਰ ਨੂੰ ਇੱਕ ਅੱਛੀ ਡੈਕੋਰੇਸ਼ਨ ਦਾ ਕੰਮ ਕਰ ਸਕਦੇ ਨੇ। ਹਰ ਕੋਈ ਖੁਸ਼ ਹੈ, ਪਰ ਸਾਡੇ ਨਾਲ ਕੁਝ ਟਰਾਈ ਸਿਟੀ ਦੇ ਲੋਕ ਵੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਉਹਨਾਂ ਨੂੰ ਇਹ ਟ੍ਰੇਡ ਫੇਅਰ ਜਿਹੜਾ ਹੈ ਕਿਸ ਤਰ੍ਹਾਂ ਦਾ ਲੱਗ ਰਿਹਾ। ਅ, ਆਪ ਤੁਸੀਂ ਟ੍ਰੇਡ ਫੇਅਰ ਚ ਆਏ ਹੋ, ਕਿਸ ਤਰ੍ਹਾਂ ਦਾ ਲੱਗ ਰਿਹਾ?
ਬਹੁਤ ਅੱਛਾ ਲੱਗ ਰਿਹਾ ਹੈ, because ਮੈਂ ਥਾਈਲੈਂਡ ਜਾਣਾ ਚਾਹੁੰਦੀ ਸੀ ਜਸਟ ਸ਼ਾਪਿੰਗ ਲਈ। ਅੱਜ ਮੈਨੂੰ ਇਹ ਫੀਲ ਹੋ ਰਿਹਾ ਜਿਵੇਂ ਮੈਂ ਥਾਈਲੈਂਡ 'ਚ ਹੀ ਹੈਗੀ ਹਾਂ, because ਇੱਥੇ ਹਰ ਤਰ੍ਹਾਂ ਦੀ ਚੀਜ਼ ਹੈ। I want to buy ear I can buy earrings. ਇੱਥੇ ਏਅਰਿੰਗਸ ਲੈ ਸਕਦੀ ਹਾਂ, ਘਰ ਨੂੰ ਡੈਕੋਰੇਟ ਕਰਨ ਲਈ ਚੀਜ਼ਾਂ ਲੈ ਸਕਦੇ ਹਾਂ। ਜਿਵੇਂ ਇੱਥੇ ਫਲਾਵਰਸ ਹੈ, ਫਲਾਵਰਸ ਦੀ ਇੰਨੀ ਜ਼ਿਆਦਾ ਕੁਆਲਿਟੀ ਅਤੇ ਕੁਆਂਟਿਟੀ ਅਵੇਲੇਬਲ ਹੈਗੀ ਹੈ ਅਤੇ ਮੋਰ ਓਵਰ ਇੱਥੇ ਇੰਨੀ ਇਹ ਸਭ ਬਹੁਤ ਬਿਊਟੀਫੁਲ ਹੈ, ਡਿਫਰੈਂਟ ਹੈ।
I like accessories. ਮੈਨੂੰ ਜੂਲਰੀ ਬਹੁਤ ਪਸੰਦ ਆਈ ਇੱਥੇ। It's really ਬਹੁਤ ਅਲੱਗ ਹੈ ਜੋ ਸਾਨੂੰ ਇੰਡੀਆ 'ਚ ਨਹੀਂ ਮਿਲਦੀ ਹੈ, ਐਂਡ ਐਵਰੀਥਿੰਗ ਫਲਾਵਰਸ ਵੀ ਅਜ- ਮਤਲਬ it's very unique. ਜੋ ਐਵੇਂ ਦੀਆਂ ਚੀਜ਼ਾਂ ਇੱਥੇ ਅਵੇਲੇਬਲ ਹੈ ਜੋ ਸਾਨੂੰ ਨਾਰਮਲੀ ਟਰਾਈ ਸਿਟੀ 'ਚ ਵੀ ਅਤੇ ਇੰਡੀਆ 'ਚ ਦੇਖਣ ਨੂੰ ਨਹੀਂ ਮਿਲਦੀਆਂ।
ਸਭ ਤੋਂ ਜ਼ਿਆਦਾ ਰੌਣਕ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਲੋਕ ਖਰੀਦਣ ਦੀ ਕਵਾਇਦ 'ਚ ਲੱਗੇ ਹੋਏ ਨੇ, ਕੋਸ਼ਿਸ਼ ਕਰ ਰਹੇ ਨੇ ਕਿ ਹਰ ਜਿਹੜੀ ਥਾਈਲੈਂਡ ਦੀ ਚੀਜ਼ ਹੈ ਉਸ ਨੂੰ ਆਪਣੇ ਘਰ ਵਿੱਚ ਰੱਖਿਆ ਜਾਏ। ਪਰ ਸਭ ਤੋਂ ਵੱਡੀ ਗੱਲ ਹੈ ਕਿ ਮਹਿੰਗਾਈ ਤੇ ਇੱਕ ਚਿੰਤਾ ਹੈ ਹੀ ਹੈ, ਲੇਕਿਨ ਜਦ ਸ਼ਾਪਿੰਗ ਦੀ ਗੱਲ ਆਉਂਦੀ ਹੈ ਤੇ ਸ਼ਾਇਦ ਟਰਾਈ ਸਿਟੀ ਦੀ ਜਨਤਾ ਸਭ ਕੁਝ ਭੁੱਲ ਜਾਂਦੀ ਹੈ। ਗੌਰਵ ਖੋਸਲਾ, A B P ਸਾਂਝਾ, Chandigarh.